ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਾਜਰਾ ਨਿਊ ਚੰਡੀਗੜ੍ਹ ਤੋਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਨੌਜਵਾਨ ਵੀਰ ਸਾਡੇ ਖੜੇ ਨੇ। ਇਹ ਕਿਸੇ ਲੀਡਰ ਦੇ ਸਵਾਗਤ ਲਈ ਨਹੀਂ, ਇੱਥੇ ਗੱਲ ਜ਼ਿਕਰਯੋਗ ਹੈ ਕਿ ਸਾਡੇ ਨਾਲ ਸਰਪੰਚ ਸੁਦਾਗਰ singh ਹੁਸ਼ਿਆਰਪੁਰ ਤੋਂ ਨੇ। ਇਹਨਾਂ ਦੇ ਬਹੁਤ ਹੀ ਖਾਸ ਯਾਰ ਦੋਸਤ ਆ, ਗੱਡੀ ਆ ਗਈ, ਪਰਮਜੀਤ singh ਫੋਰਨ ਕੰਟਰੀ ਤੋਂ ਵਾਪਸ ਆ ਰਹੇ ਨੇ, ਮਨਸਾ ਦੇਵੀ ਦੇ ਵਸਨੀਕ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਆਪਣੇ ਦੋਸਤ ਨੂੰ ਮਿਲਣ ਲਈ ਇੱਥੇ ਸੁਦਾਗਰ singh ਦੇ ਕੋਲ ਪਹੁੰਚੇ ਨੇ। ਸੋ ਬਾਈ ਜੀ ਹੋਰੀ ਨੇ, ਪਰਮਜੀਤ singh ਤੇ ਸੁਦਾਗਰ singh ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਸਵਾਗਤ ਕੀਤਾ ਜਾ ਰਿਹਾ ਵੀਰ ਦਾ, ਖੁਸ਼ੀ ਮਨਾਈ ਜਾ ਰਹੀ ਆ ਇੱਥੇ ਪਹੁੰਚਣ ਤੇ। ਇੱਕ ਸਰਪ੍ਰਾਈਜ਼ ਹੈ ਬਾਈ ਨੂੰ ਦਿੱਤਾ ਇਹਨਾਂ ਨੇ। ਬਾਈ ਜੀ ਨੂੰ ਵੀ ਨਹੀਂ ਪਤਾ ਸੀ ਵੀ ਇਸ ਤਰ੍ਹਾਂ ਉਹਨਾਂ ਦਾ ਸਵਾਗਤ ਹੋਵੇਗਾ। ਸੋ ਬਾਈ ਦੇ ਨਾਲ ਦੇ ਵੀਰ ਦੇ ਵੀ।
ਬਾਈ ਜੀ, ਕੀ ਨਾਂ ਜੀ ਆਪਣਾ?
ਪਰਮਜੀਤ singh ਜੀ।
ਪਰਮਜੀਤ singh ਜੀ, ਕਿੰਨੇ ਸਾਲਾਂ ਬਾਅਦ videsh ਤੋਂ ਪਰਤੇ ਹੋ ਤੁਸੀਂ punjab ਨੂੰ?
ਬਹੁਤ ਸਾਲ ਬਾਅਦ ਆਏ।
ਲਾਏ ਤਾਂ ਬਾਈ 2.5 ਮਹੀਨੇ, ਪਰ 25 ਸਾਲ ਵਰਗੇ ਗੁਜ਼ਰੇ।
ਅੱਛਾ, ਵਜ੍ਹਾ ਕੀ ਹੁੰਦੀ?
ਹਾਂ, ਬੜਾ ਵਧੀਆ ਉੱਥੇ ਫਸਟ ਕਲਾਸ ਪ੍ਰੋਗਰਾਮ ਸਭ।
ਨਹੀਂ, ਵਜ੍ਹਾ ਕੀ ਕਾਰਨ ਇੰਨੀ ਦੇਰ ਲਾਉਣੀ ਪੈ ਗਈ?
ਬਸ ਹੁਣ ਇਹਨਾਂ ਦੀ ਯਾਰ ਦੋਸਤ ਆ ਗਿਆ ਟੱਬਰ ਦੀ ਆ ਗਏ, ਇਹਨਾਂ ਦਾ ਪਿਆਰ ਖਿੱਚ ਲਿਆ ਇੱਥੇ ਦੁਬਾਰਾ ਵੀ ਆ ਵੀ sardari ਸਾਡੇ ਬਿਨਾਂ।
ਪਰਿਵਾਰ ਦੀ ਗੱਲ ਕਰਦੇ ਪਰਿਵਾਰ।
ਜਿਹੜਾ ਬਾਈ ਜੀ ਹੋਏ ਨੇ ਸਦਾਗਰ, ਉਹਨਾਂ ਵੱਲੋਂ ਅੱਜ ਸਵਾਗਤ ਕੀਤਾ ਗਿਆ, ਇਹਦੇ ਬਾਰੇ ਦੱਸੋ ਵੀ ਵਧੀਆ ਲੱਗਿਆ ਇਸ ਤਰ੍ਹਾਂ ਜਿਸ ਤਰ੍ਹਾਂ
ਹਾਂ,
ਓਕੇ ਡਨ ਡਨ ਕਹਿੰਦੇ ਸਾਹਿਬ।
ਇਹ ਤਾਂ ਬਹੁਤ ਵਧੀਆ ਲੱਗਿਆ, ਬਹੁਤ ਵਧੀਆ, ਬਹੁਤ ਜ਼ਿਆਦਾ ਹੀ
ਸਰਪੰਚ ਸਾਹਿਬ ਦਾ ਧੰਨਵਾਦ।
ਮਾਨ ਸਨਮਾਨ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ?
ਬਹੁਤ ਵਧੀਆ। ਧੰਨਵਾਦ ਇਹਨਾਂ ਸਾਰਿਆਂ ਦਾ, ਮਿੱਤਰਾਂ ਦਾ, ਜਿਨ੍ਹਾਂ ਨੇ ਯਾਦ ਕਰਿਆ ਵੀ ਆ ਜਾ ਫਟਾਫਟ ਇੱਥੇ ਨੂੰ ਪੈਗ ਲੱਗਿਆ ਵਾ, ਪੈਗ ਠੀਕ ਹੈ ਆਪਣਾ।
ਇੱਕ ਪ੍ਰੋਜੈਕਟ ਦਾ ਆਇਆ ਵਾ, ਇਹਦੇ ਨਾਲ ਕੀ ਹੈ?
ਜਿਹੜੀ ਪੈਗ ਸ਼ੈਗ ਵਾਲੇ ਜ਼ਿਆਦਾ ਮਿੱਤਰ ਹੈ।
ਨਾ ਨਾ, ਸਾਰੇ ਮਿੱਤਰ ਹੈ, ਬਿਨਾਂ ਪੈਗ ਵਾਲੇ ਵੀ, ਲੱਡੂ ਵਾਲੇ ਵੀ ਹੈ।
ਅੱਛਾ,
ਆ ਬਾਈ ਨੇ ਕਦੀ ਮੂੰਹ ਨੂੰ ਲਾ ਕੇ ਦੇਖੀ
ਇਹ ਲੱਡੂਆਂ ਵਾਲਾ, ਇਹ ਲੱਡੂਆਂ ਦਾ ਸਰੀਰ।
ਲੱਡੂ ਵਾਲਾ।
ਤੇ ਖਾਸ ਕਰ ਦੇਖੋ, ਹਾਸੀ ਮਜ਼ਾਕ ਆਪਣੀ ਜਗ੍ਹਾ, ਬੇਸ਼ੱਕ videsh ਦੀ ਗੱਲ ਕੀਤੀ ਜਾਵੇ, ਬੇਸ਼ੱਕ punjab ਦੀ ਗੱਲ ਕੀਤੀ ਜਾਵੇ, ਕਾਰੋਬਾਰੀ ਹੋਵੇ ਜਾਂ ਮਤਲਬ ਹੱਥੀਂ ਕਿਰਤ ਕਰਨ ਵਾਲਾ ਹੋਵੇ, ਇਹ ਰੁਜ਼ਗਾਰ ਬਾਰੇ ਕੀ ਕਹੋਗੇ ਤੁਸੀਂ ਕਿ ਰੁਜ਼ਗਾਰ punjab ਦੇ ਵਿੱਚ ਰਹਿ ਕੇ ਬੰਦੇ ਨੂੰ ਕਰਨਾ ਚਾਹੀਦਾ ਜਾਂ videsh ਦੇ ਵਿੱਚ?
ਹਾਂ ਹਾਂਜੀ
ਨਹੀਂ, ਦੇਖੋ ਜੇ ਤਾਂ ਪੈਸੇ ਜ਼ਿਆਦਾ ਹੈ ਫਿਰ ਤਾਂ videsh 'ਚ ਜਾ ਕੇ ਰੁਜ਼ਗਾਰ ਕਰੋ, ਵਧੀਆ ਜ਼ਿੰਦਗੀ ਜੀਓ, ਨਹੀਂ ਤਾਂ ਫਿਰ ਇੱਥੇ ਤਾਂ ਹੈ ਹੀ ਹੈ, ਨਸ਼ੇ ਦੇ ਧੱਕੇ ਆਈਆਂ ਵੀ ਇੱਥੇ ਤਾਂ।
ਹਾਂਜੀ ਹਾਂਜੀ ਓਕੇ।
ਕਮੀ ਕਿੱਥੇ ਮੰਨਦੇ ਹੋ punjab ਦੇ ਵਿੱਚ?
ਕਮੀ ਨਸ਼ਿਆਂ ਦੀ, ਨਸ਼ੇ ਇੱਥੇ ਤਾਂ ਨਸ਼ਿਆਂ ਦੀ ਕਮੀ ਹੈ, ਨਸ਼ਿਆਂ ਦੇ ਡੋਬਦੇ, ਉੱਥੇ ਨਸ਼ੇ ਨਹੀਂ ਹੈ ਤਾਂ ਵਧੀਆ।
ਹਾਂਜੀ ਹਾਂਜੀ
ਜਿਵੇਂ ਤੁਸੀਂ ਗੱਲ ਕੀਤੀ ਹੈ ਵੀ 25 ਸਾਲ ਦੀ ਪਹਿਲਾਂ ਦੀ ਗੱਲ ਕਰੀਏ ਆਪਾਂ, ਕੀ 25 ਸਾਲ ਪਹਿਲਾਂ ਵੀ punjab ਇਹੋ ਜਿਹਾ ਸੀ?
ਨਹੀਂ, ਵਧੀਆ ਸੀ,
ਵਧੀਆ ਮੌਸਮ ਦਾ ਜੀ।
ਪਹਿਲਾਂ ਹਾਲਾਤ ਚੰਗੇ ਸੀ?
ਹਾਂ ਚੰਗੇ ਸੀ।
ਹੁਣ ਕੀ ਲੱਗਦਾ ਕਿ ਨਸ਼ਿਆਂ ਕਰਕੇ punjab ਦਾ?
ਨਸ਼ਿਆਂ ਕਰਕੇ punjab ਤੋਂ ਸਾਰੇ ਜਾ ਰਹੇ ਆ।
ਅੱਛਾ,
ਹਾਂ, ਨਸ਼ਾ
ਬਾਹਰ ਅਮਰੀਕਾ।
ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਵੀ ਸਰਕਾਰਾਂ ਨਸ਼ਾ ਨੁਸ਼ਾ ਬੰਦ ਕਰਨ, ਇਹ ਇੱਥੇ ਬੰਦਿਆਂ ਨੂੰ ਇੱਥੇ ਬਸਣ ਦੇਣ, ਇੱਥੇ ਕਾਰੋਬਾਰ ਖੋਲ੍ਹ ਕੇ ਦੇਣ, ਨਹੀਂ ਬੰਦੇ ਵਿਹਲੇ ਘੁੰਮ ਰਹੇ ਆ।
ਹਾਂਜੀ
ਹੁਣ ਮੈਂ ਤਾਂ ਮਿਸਾਲ ਬਾਈ ਪਰੇ ਦੇ ਸਕਦਾ, ਰਸਗੁੱਲੇ ਬਿਨਾਂ ਨਸ਼ੇ ਤੇ ਬਣਾ ਨਹੀਂ ਸਕਦਾ ਇਹ।
ਵਧੀਆ ਵਿਕਾਸ ਹੋਣਾ ਚਾਹੀਦਾ ਸਰ।
ਇੱਕ ਪਾਸੇ ਸੋਫੀ ਦੱਸਦੇ, ਇੱਕ ਪਾਸੇ ਤੁਸੀਂ ਕਹਿੰਦੇ ਨਸ਼ੇ ਤੋਂ ਬਿਨਾਂ ਕਰ ਨਹੀਂ ਸਕਦਾ।
ਸੋਫੀ ਤਾਂ ਹੈ ਨਾ ਵੀ ਦੂਸਰੇ ਨੂੰ ਦੇਖ ਕੇ ਸੋਫੀ ਹੋ ਜਾਂਦਾ ਹੈ ਵੈਸੇ।
ਵਧੀਆ ਬੰਦਾ।
ਚਲੋ
ਤੇ ਜਿਵੇਂ ਆਪਾਂ ਗੱਲ ਕੀਤੀ, ਤੁਸੀਂ ਕਹਿੰਦੇ ਨਸ਼ੇ, ਹੱਲ ਕੀ ਹੋਣਾ ਚਾਹੀਦਾ ਇਹਦਾ ਹੱਲ ਕਿਸ ਤਰ੍ਹਾਂ?
ਇਹ ਤਾਂ ਹੁਣ ਗੌਰਮੈਂਟ ਦੇਖਣਾ,
ਕੋਈ ਨੌਜਵਾਨ ਇੱਕ ਸਮਾਜ ਦਰਦੀ ਹੋਣ ਦੇ ਨਾਤੇ, ਜਿਵੇਂ ਤੁਹਾਡੀ ਸੋਚ ਤੁਸੀਂ ਦੱਸ ਰਹੇ ਹੋ ਕਿ ਨਸ਼ੇ ਰੋਕੇ ਕਿਵੇਂ ਜਾ ਸਕਦੇ ਆ, ਕੋਈ ਹੈ ਕੋਈ?
ਇਹ ਤਾਂ ਹੁਣ ਗੌਰਮੈਂਟ ਨੂੰ ਰੋਕਣਾ ਚਾਹੀਦਾ, ਡੰਡਾ ਫੇਰ ਨਸ਼ੇ ਵਾਲਿਆਂ ਵਾ ਜਿਹੜੇ ਵੇਚਦੇ ਆ, ਪੁਲਿਸ ਨੂੰ ਦੇ ਗਏ, ਪਰ ਗੌਰਮੈਂਟ ਸਰਕਾਰ ਨੂੰ ਚਾਹੀਦਾ ਰੁਜ਼ਗਾਰ ਦਵਾ ਹੋਇਆ ਆਪੇ, ਫਿਰ ਨਸ਼ਾ ਖਤਮ।
ਹਾਂਜੀ ਰੋਕੇ ਸਰਕਾਰ ਨੂੰ ਚਾਹੀਦਾ ਰੁਜ਼ਗਾਰ ਦੇਵੇ ਬੱਚਿਆਂ ਨੂੰ।
ਸਭ ਤੋਂ ਵੱਡੀ ਰੁਜ਼ਗਾਰ ਦੀ ਕਮੀ ਕਾਰਨ ਇਹ ਹੁੰਦਾ ਹੈ।
ਰੁਜ਼ਗਾਰ ਦੀ ਹੈ ਬਸ, ਰੁਜ਼ਗਾਰ ਦੀ।
ਹਾਂਜੀ ਤਾਂ ਹੀ ਨਾ ਬੰਦਾ ਨਸ਼ੇ ਲਾਉਂਦਾ।
ਸਿੱਖਿਆ ਨੂੰ ਕਿਵੇਂ ਦੇਖਦੇ ਹੋ, ਸਿੱਖਿਆ punjab ਦੀ ਜਿਹੜੀ ਹੁਣ ਇਸ ਟਾਈਮ punjab ਦੇ ਵਿੱਚ?
ਖਤਮ ਹੀ ਹੋਈ ਵੀ ਹੈ ਜੀ ਇਸ ਟਾਈਮ।
ਕਾਹਦੀ ਸਿੱਖਿਆ ਜੀ, ਪੇਪਰ ਲੀਕ ਕਰ ਦਿੰਦੇ ਆ, ਖਤਮ ਹੋਈ ਹੈ।
ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਾਰੇ ਸੁਣਿਆ ਹੀ ਹੋਣਾ ਕਿ ਕੁਛ ਨਾ ਕੁਛ।
ਭੱਠਾ ਬਿਠਾ ਦਿੱਤਾ ਸਾਰੇ ਨੇ।
ਤੁਹਾਡੀ ਕੀ
ਪੜ੍ਹਾਈ ਦਾ ਕਰਦੇ, ਨੌਕਰੀ ਨਹੀਂ ਮਿਲਦੀ।
ਪੜ੍ਹ ਤਾਂ ਰਹੇ ਆ, ਲੇਕਿਨ ਜਦ ਤੱਕ ਪੜ੍ਹਾਈ ਦਾ ਫਾਇਦਾ ਵੀ ਕਿਆ, ਜੇ ਨੌਕਰੀ ਨਹੀਂ ਮਿਲਾ ਉਹਨਾਂ ਨੂੰ।
ਠੀਕ।
ਜੇ ਨੌਕਰੀ ਨਾ ਮਿਲਾ, ਕਾਰੋਬਾਰ ਨਾ ਮਿਲਾ।
ਮਾਣ ਸਤਿਕਾਰ ਕੀਤਾ ਗਿਆ ਤੁਹਾਡੇ ਵੱਲੋਂ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਦੀਵਾਲੀ ਜਿੰਨਾ ਚਾਅ ਹੈ ਤੇ ਗੋਡੇ ਗੋਡੇ ਚਾਅ, ਸਾਨੂੰ ਨੱਚਣ ਦਾ ਚਾਅ ਤੇ ਅਸੀਂ ਬਹੁਤ ਸਬਰਾਂ ਨਾਲ ਇੰਤਜ਼ਾਰ ਕਰਦੇ ਸੀ ਇਹ ਸਵੇਰ ਦੇ ਅੱਜ।
ਅੱਜ
ਹਾਂਜੀ, ਹਾਂਜੀ। ਸਾਨੂੰ ਸਾਲ ਬਾਅਦ ਤਾਂ ਅਸੀਂ ਢਾਈ ਬਾਅਦ ਮਿਲੇ, ਪਰ ਹੋ ਗਏ ਢਾਈ 25 ਸਾਲਾਂ ਮਰ ਗਈ। ਹਾਂਜੀ, ਹਾਂਜੀ, ਹਾਂਜੀ।
25 ਸਾਲ
25 ਸਾਲ ਹੋ ਗਏ ਜੀ ਪੂਰੇ। ਹਾਂ, ਮਿਲੇ 2.5 ਸਾਲ ਬਾਅਦ ਹੈ। ਨਾ, 2.5 ਮਹੀਨੇ ਬਾਅਦ। ਹਾਂਜੀ, ਹਾਂਜੀ, ਹਾਂਜੀ।
ਬਹੁਤ ਬਹੁਤ ਜੀ ਆਇਆਂ। ਕਿਆ ਹਾਲ ਹੈ?
ਜੀ, ਹੋਰ ਕੀ ਕਹਿਣਾ ਚਾਹੋਗੇ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਸਾਰੇ ਯਾਰ ਮਿੱਤਰ ਏਦਾਂ ਹੀ ਟੂਰ ਲਾਉਂਦੇ ਰਹੀਏ, ਜਦੋਂ ਆਵਾਂ ਅਸੀਂ ਏਦਾਂ ਹੀ ਸਵਾਗਤ ਕਰਦੇ ਰਹੀਏ ਇਹਦਾ। ਹਾਂਜੀ।